ਗੁਰਦੁਆਰਾ ਰੇਰੂ ਸਾਹਿਬ ਦੀ ਧਰਤੀ ਤੇ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਉੱਚ ਦੇ ਪੀਰ ਬਣ ਕੇ ਆਏ ਨਾ, ਤੇ ਇੱਥੇ ਮਹਾਰਾਜ ਨੇ ਰਾਤ ਠਹਿਰਨਾ ਕੀਤਾ। ਸਵੇਰੇ ਇਲਾਕੇ ਦੀਆਂ ਸੰਗਤਾਂ ਨੂੰ ਪਤਾ ਲੱਗਾ, ਭਾਵਨਾ ਦੇ ਨਾਲ ਸਾਰੇ ਆਏ, ਮਾਈ ਭਾਈ ਸ਼ਰਧਾ ਦੇ ਨਾਲ ਸੇਵਾ ਕੀਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸੁਭਾਵਿਕ ਹੀ ਖੁਸ਼ ਹੋ ਕੇ ਬਚਨ ਕੀਤੇ ਵੀ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਅਨੰਦਪੁਰ ਸਾਹਿਬ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੋਵੇ। ਉਸੇ ਦਿਨ ਤੋਂ ਇਸ ਧਰਤੀ ਦਾ ਨਾਮ ਅਨੰਦਪੁਰ ਪੈ ਗਿਆ। ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਸਾਨੂੰ ਨਿਸ਼ਾਨੀ ਵਜੋਂ ਕੋਈ ਚੀਜ਼ ਦੇ ਦਿਓ, ਕੋਈ ਆਪਣੀ ਨਿਸ਼ਾਨੀ। ਤੇ ਮਹਾਰਾਜ ਰੇਰੂ ਦੇ ਬੂਟੇ ਦੀ ਦਾਤਨ ਕਰ ਰਹੇ ਸਨ। ਮਹਾਰਾਜ ਨੇ ਧਰਤੀ ਵਿੱਚ ਗੱਡ ਦਿੱਤੀ, ਜਿਹਦੇ ਤੁਸੀਂ ਅੱਜ ਦਰਸ਼ਨ ਦੀਦਾਰੇ ਕਰਦੇ ਹੋ, ਜਿਹਦੇ ਥੱਲੇ ਖੜ੍ਹ ਕੇ ਜੋ ਭਾਵਨਾ ਨਾਲ ਮੰਗਦੇ ਹੋ ਉਹ ਮਿਲਦਾ ਹੈ। ਉਹ ਰੇਰੂ ਸਾਹਿਬ ਦੇ ਨਾਮ ਤੇ ਹੀ ਸਤਿਗੁਰਾਂ ਦਾ ਅੱਜ ਇਹ ਪਾਵਨ ਅਸਥਾਨ ਬਣਿਆ ਗੁਰਦੁਆਰਾ ਰੇਰੂ ਸਾਹਿਬ। ਮਹਾਰਾਜ ਨੇ ਉਹ ਦਾਤਨ ਧਰਤੀ ਵਿੱਚ ਗੱਡੀ ਤੇ ਬਚਨ ਕੀਤਾ, ਸਾਡੀ ਇਹ ਨਿਸ਼ਾਨੀ ਜੁਗਾਂ ਜੁਗਾਂ ਤੱਕ ਰਹੇਗੀ। ਜਿਹੜਾ ਵੀ ਭਾਵਨਾ ਨਾਲ ਇਸ ਅਸਥਾਨ ਤੇ ਜੋ ਵੀ ਬੇਨਤੀ ਕਰੇਗਾ ਉਹਦੀ ਪੂਰੀ ਹੋਵੇਗੀ।